ਜੈ ਸ਼੍ਰੀ ਰਾਮ ਜੀ। ਮੈਂ ਕਰਨ ਵਾਲੀਆ, ਵਾਲੀਆ ਟੈਲੀ ਵਰਲਡ ਮੋਬਾਈਲ ਸ਼ਾਪ ਦਾ ਓਨਰ ਹਾਂ ਜੀ। ਮੈਨੂੰ ਧਾਰੀਵਾਲ ਦੇ ਵਿੱਚ ਥੋੜ੍ਹੇ ਦਿਨਾਂ ਤੋਂ ਰੌਣਕ ਵੇਖ ਕੇ ਬਹੁਤ ਵਧੀਆ ਲੱਗ ਰਿਹਾ ਜੀ। ਇੱਥੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇੱਕ ਬਹੁਤ ਵਧਾਈ ਦੇਣਾ ਚਾਹੁੰਦਾ ਕਿ ਸਾਡਾ ਸ਼ਹਿਰ ਇੱਕ ਇਹੋ ਜਿਹੇ ਸ਼ਹਿਰਾਂ 'ਚੋਂ ਸ਼ਹਿਰ ਆ, ਜਿੱਥੇ ਕਿਸੇ ਵੀ ਧਾਰਮਿਕ ਪ੍ਰੋਗਰਾਮ ਕੋਈ ਵੀ ਹੋਵੇ, ਕਿਸੇ ਵੀ ਕਾਸਟ ਦਾ ਹੋਵੇ, ਸਾਰੇ ਹੀ ਰਲ ਮਿਲ ਕੇ ਬਹੁਤ ਉਤਸ਼ਾਹ ਨਾਲ ਮਨਾ ਰਹੇ। ਹੁਣ 22 ਤਰੀਕ ਨੂੰ ਜਿਹੜਾ ਰਾਮ ਮੰਦਿਰ ਦਾ ਨਿਰਮਾਣ ਦੇ ਉਪਲਕਸ਼ ਦੇ ਵਿੱਚ ਜਿਹੜਾ ਸਮਾਗਮ ਹੋ ਰਿਹਾ ਜੀ, ਉਹ ਸਾਡੇ ਬੱਸ ਸਟੈਂਡ ਦੇ ਵਿੱਚ ਹੋ ਰਿਹਾ। ਅਸੀਂ ਹਰ ਤਰੀਕੇ ਨਾਲ ਸਹਿਯੋਗ ਦੇ ਰਹੇ ਹਾਂ ਜੀ, ਔਰ ਬਹੁਤ ਬਹੁਤ ਵਧਾਈ ਹੈ ਮੇਰੀ ਇਸ ਇਲਾਕਾ ਨਿਵਾਸੀਆਂ ਨੂੰ ਕਿ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਾਰਾ ਸ਼ਹਿਰ ਬਹੁਤ ਵੱਧ ਚੜ੍ਹ ਕੇ ਉਤਸ਼ਾਹ ਨਾਲ ਤੇ ਮਤਲਬ ਖੁਸ਼ੀ ਨਾਲ ਸਾਥ ਦੇ ਰਿਹਾ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। 22 ਤਰੀਕ ਨੂੰ ਦਿਨ ਸੋਮਵਾਰ ਜੋ ਅਯੋਧਿਆ ਵਿੱਚ ਰਾਮ ਮੰਦਿਰ ਦੇ ਉਪਲਕਸ਼ ਵਿੱਚ ਸਾਰੇ ਆਪਣੇ ਹਿੰਦੁਸਤਾਨ ਦੇ ਵਿੱਚ ਇੱਕ 500 ਸਾਲਾਂ ਬਾਅਦ ਇੱਕ ਬੜਾ ਤਗੜਾ ਇੱਕ ਉਤਸਵ ਮਨਾਇਆ ਜਾ ਰਿਹਾ ਹੈ। ਲੋਕ ਹਰ ਸਾਲ ਦੀਵਾਲੀ ਮਨਾਉਂਦੇ ਸੀ, ਇਸ ਵਾਰ 500 ਸਾਲ ਬਾਅਦ ਦੀਵਾਲੀ ਮਨਾਈ ਜਾ ਰਹੀ ਆ ਔਰ ਦੀਵਾਲੀ ਵੀ ਇਸ ਵਾਰ ਐਸੀ ਮਨਾਈ ਜਾਊਗੀ ਜਿਹਦਾ ਵਰਲਡ ਰਿਕਾਰਡ ਕੀਤਾ ਜਾਊਗਾ ਜੀ। ਉਹਦੇ ਨਾਲ ਅਸੀਂ ਕੁਝ ਦਿਨਾਂ ਤੋਂ ਆਪਣੇ ਧਾਰੀਵਾਲ ਵਿੱਚ ਬੱਸ ਸਟੈਂਡ ਤੇ ਪ੍ਰੋਗਰਾਮ ਰੱਖਿਆ ਹੋਇਆ ਸ਼੍ਰੀ ਨਰਿੰਦਰ ਪਰਿੰਜਾ ਜੀ ਦੀ ਅਗਵਾਈ ਵਿੱਚ। ਅਸੀਂ 2 ਹਫ਼ਤਿਆਂ ਤੋਂ ਲਗਾਤਾਰ ਰੋਜ਼ਾਨਾ ਘਰਾਂ ਘਰਾਂ 'ਚ ਜਾ ਕੇ ਸਭ ਨੂੰ ਨਿਮੰਤਰਣ ਕਰ ਰਹੇ ਨੇ। ਔਰ ਇੱਕ ਚੀਜ਼ ਖਾਸ ਸਾਨੂੰ ਦੇਖਣ ਨੂੰ ਮਿਲੀ ਆ ਕਿ ਜਿਸ ਕਿਸੇ ਘਰ ਵੀ ਗਏ ਆ, ਚਾਹੇ ਉਹ ਕੋਈ ਜਾਤ ਦਾ ਵੀ ਆ, ਉਹਨਾਂ ਨੇ ਸਾਡਾ welcome ਬੜੇ ਹੁੰਮ ਹੁਮਾ ਕੇ ਕੀਤਾ ਵਾ, ਬੜੇ ਜੋਸ਼ ਨਾਲ ਕੀਤਾ ਵਾ। ਸਾਰਿਆਂ ਨੇ ਆਪਣੇ ਘਰਾਂ 'ਚ ਚਰਨ ਪਵਾਏ ਆ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵਾਂ ਕਿ 22 ਤਰੀਕ ਨੂੰ ਧਾਰੀਵਾਲ ਬੱਸ ਸਟੈਂਡ ਵਿੱਚ ਸਵੇਰੇ 8 ਵਜੇ ਹਵਨ ਯੱਗ ਸ਼ੁਰੂ ਕੀਤਾ ਜਾ ਰਿਹਾ ਵਾ। ਉਸ ਤੋਂ ਬਾਅਦ ਸੁੰਦਰਕਾਂਡ ਦਾ ਪਾਠ ਕੀਤਾ ਜਾਊਗਾ। ਉਸ ਤੋਂ ਬਾਅਦ ਬ੍ਰਹਮਪੁਰ ਵਾਲੇ ਮਹਾਰਾਜ ਆਏ ਰਹੇ ਨੇ, ਉਹ ਆਪਣੇ ਪ੍ਰਵਚਨ ਦੇਣਗੇ ਔਰ 21,000 ਦੀਵੇ ਉਸ ਦਿਨ ਧਾਰੀਵਾਲ 'ਚ ਜਗਾਏ ਜਾ ਰਹੇ ਨੇ। ਔਰ 7 ਵਜੇ ਲਾਸਟ ਸ਼ਾਮ ਨੂੰ ਆਤਿਸ਼ਬਾਜ਼ੀ ਜੋ ਕਿ ਕਾਦੀਆਂ ਤੋਂ ਹੀ ਕੀਤੀ ਹੋਈ ਹੈ ਔਰ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਿਆ ਜਾਊਗਾ। ਮੈਂ ਆਪਣੇ ਧਾਰੀਵਾਲ ਨਿਵਾਸੀਆਂ ਨੂੰ ਹਰ ਇੱਕ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ 22 ਤਰੀਕ ਨੂੰ ਆਪਣੇ ਕੰਮਕਾਜ ਛੱਡ ਕੇ ਇੱਕ ਦਿਨ ਆਪਣੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਉਹਨਾਂ ਦੇ ਆਉਣ ਦੀ ਖੁਸ਼ੀ 'ਚ ਧਾਰੀਵਾਲ ਬੱਸ ਸਟੈਂਡ ਤੇ ਆ ਕੇ ਆਪਣਾ ਥੋੜ੍ਹਾ ਟਾਈਮ ਉੱਥੇ ਦੇ ਕੇ ਜਾਣ। ਕਿਉਂ ਵੀ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਹਰ ਇੱਕ ਤੇ ਬਣੀ ਰਵੇ, ਹਰ ਇੱਕ ਦੇ ਘਰ ਖੁਸ਼ੀਆਂ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ। ਔਰ ਇੱਕ ਮੇਨ ਜ਼ਰੂਰੀ ਚੀਜ਼, 22 ਤਰੀਕ ਨੂੰ ਦਿਨ ਸੋਮਵਾਰ ਨੂੰ ਸਵੇਰੇ 9 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਲੰਗਰ ਇੱਥੇ ਅਟੁੱਟ ਚੱਲੇਗਾ ਜੀ। ਲੰਗਰ ਦੀ ਪੂਰੀ ਵਿਵਸਥਾ ਵਾ, ਪਾਣੀ ਦੀ ਪੂਰੀ ਵਿਵਸਥਾ ਵਾ, ਕਿਸੇ ਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਆਊਗੀ। ਮੈਂ ਕਹਿਣਾ ਚਾਹਾਂਗਾ ਆਪਣੇ ਕੈਮਰਾਮੈਨ ਨੂੰ ਵੀ ਆਪਣੇ ਮੇਰੇ ਪਿੱਛੇ ਦੇਖ ਸਕਦੇ ਹੋ, ਸਾਰੇ ਸ਼ਹਿਰ 'ਚ ਦੇਖ ਸਕਦੇ ਹੋ, ਲਾਈਟਾਂ ਨਾਲ ਜਗਮਗਾਇਆ ਪੂਰਾ ਧਾਰੀਵਾਲ। ਧਾਰੀਵਾਲ 'ਚ ਪੂਰੇ ਜਿੰਨੀਆਂ ਸੰਸਥਾਵਾਂ ਨੇ, ਸ਼੍ਰੀ ਨਰਿੰਦਰ ਜੀ ਦੀ, ਪ੍ਰਿੰਜਾ ਜੀ ਦੀ ਅਗਵਾਈ ਵਿੱਚ 22 ਤਰੀਕ ਨੂੰ ਇੱਥੇ ਬੱਸ ਸਟੈਂਡ ਤੇ ਬਹੁਤ ਹੀ ਇੱਕ ਤਗੜਾ ਸਮਾਗਮ ਕੀਤਾ ਜਾ ਰਿਹਾ ਵਾ। ਤੇ ਮੇਰੀ ਹੱਥ ਜੋੜ ਕੇ ਫਿਰ ਧਾਰੀਵਾਲ ਨਿਵਾਸੀਆਂ ਨੂੰ ਬੇਨਤੀ ਆ, ਉਸ ਸਮਾਗਮ ਵਿੱਚ ਪਹੁੰਚ ਕੇ ਪ੍ਰਭੂ ਦਾ ਗੁਣਗਾਨ ਕਰੋ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਜੈ ਸ਼੍ਰੀ ਰਾਮ ਜੀ। ਮੈਂ ਵਿਨਾਇਕ ਚੱਡਾ ਧਾਰੀਵਾਲ ਤੋਂ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ 500 ਸਾਲ ਦੇ ਵਿੱਚ ਬਹੁਤ ਹੀ ਪਹਿਲਾ ਦਿਨ ਆ ਰਿਹਾ 22 ਤਰੀਕ ਨੂੰ, ਜੋ ਕਿ ਸ਼੍ਰੀ ਰਾਮ ਜੀ ਦਾ ਅਯੋਧਿਆ ਦਿਵਸ ਮਨਾਇਆ ਜਾ ਰਿਹਾ ਹੈ ਤੇ ਇਸ ਕਾਰਨ ਸਾਡੇ ਸ਼ਹਿਰ ਵਿੱਚ ਬਹੁਤ ਹੀ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਲੋਕਾਂ, ਖਾਸ ਕਰਕੇ ਯੁਵਾਆਂ ਵਿੱਚ, ਯਾਨੀ ਕਿ ਮੇਰੀ ਏਜ ਦੇ ਵਿੱਚ ਬਹੁਤ ਹੀ ਉਤਸ਼ਾਹ ਵੇਖਣ ਨੂੰ ਮਿਲਦਾ ਪਿਆ ਹੈ ਇਸ ਕਰਕੇ। ਔਰ 22 ਤਰੀਕ ਨੂੰ ਬੱਸ ਸਟੈਂਡ ਦੇ ਵਿੱਚ ਬੜਾ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਅਯੋਧਿਆ ਦਾ ਦਿਵਸ ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਉਹਦੇ ਵਿੱਚ ਸ਼ਾਮਿਲ ਹੋਣ ਦੀ ਕਿਰਪਾਲਤਾ ਕਰਨ। ਤੇ ਇਸ ਦੀ ਸਾਰੀ ਰੌਣਕ, ਜਿੱਦਾਂ ਲਾਈਟਾਂ ਵਗੈਰਾ ਤੁਸੀਂ ਦੇਖ ਰਹੇ ਹੋ, ਚੌਂਕ ਦੇ ਵਿੱਚ ਕਾਫੀ ਵਗੈਰਾ ਅੱਛਾ ਲੱਗੀਆਂ ਹੋਈਆਂ ਨੇ ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ 22 ਤਰੀਕ ਨੂੰ ਬੱਸ ਸਟੈਂਡ ਦੇ ਵਿੱਚ ਆਉਣ ਦੀ ਕਿਰਪਾਲਤਾ ਕਰਨਾ। ਜੈ ਸ਼੍ਰੀ ਰਾਮ।